ਕਹਾਣੀ ਮਨ ਦੀਆਂ ਖੇਡਾਂ, ਕਿਤਾਬ ਪਰਮਾਰਥੀ ਸਾਖੀਆਂ। ਇੱਕ ਮਹਾਤਮਾ ਇੱਕ ਦੁਕਾਨ 'ਤੇ ਖੜ੍ਹੇ ਉੱਥੋਂ ਦੀਆਂ ਚੀਜ਼ਾਂ ਨੂੰ ਦੇਖ ਰਹੇ ਸਨ। ਕੁਝ ਖਿਆਲ ਆਇਆ। ਮਨ ਨੂੰ ਕਹਿਣ ਲੱਗੇ, "ਤੇਰੀ ਬੜੀ ਸਿਫ਼ਤ ਸੁਣੀ ਹੈ, ਕੁਝ ਆਪਣੀਆਂ ਕਰਤੂਤ ਤਾਂ ਦਿਖਾ।" ਮਨ ਨੇ ਕਿਹਾ, "ਠਹਿਰੋ, ਦਿਖਾਉਂਦਾ ਹਾਂ।" ਉੱਥੇ ਇੱਕ ਸ਼ਖ਼ਸ ਸ਼ਹਿਦ ਵੇਚ ਰਿਹਾ ਸੀ। ਉਹਨੇ ਉਹਦੀ ਮਟਕੀ ਵਿੱਚੋਂ ਸ਼ਹਿਦ ਦੀ ਉਂਗਲੀ ਭਰ ਕੇ ਇੱਕ ਕੰਧ 'ਤੇ ਲਾ ਦਿੱਤੀ। ਸ਼ਹਿਦ ਲਾਉਣ ਦੀ ਦੇਰੀ ਸੀ ਕਿ ਉਹਦੀ ਖੁਸ਼ਬੂ ਪਾ ਕੇ ਇੱਕ ਮੱਖੀ ਆ ਬੈਠੀ ਤੇ ਲੱਗੀ ਅੱਖਾਂ ਬੰਦ ਕਰਕੇ ਸ਼ਹਿਦ ਚੱਟਣ। ਅਜੇ ਸ਼ਹਿਦ ਖਾ ਹੀ ਰਹੀ ਸੀ ਕਿ ਕਿਰਲੀ ਨੇ ਦੇਖਿਆ, ਇਹ ਤਾਂ ਮੇਰਾ ਸ਼ਿਕਾਰ ਹੈ। ਜਿਉਂ ਛਾਲ ਮਾਰੀ, ਮੱਖੀ ਨੂੰ ਸ਼ਹਿਦ ਸਣੇ ਖਾ ਗਈ। ਉਸ ਦੁਕਾਨਦਾਰ ਨੇ ਬੜੇ ਪ੍ਰੇਮ ਨਾਲ ਇੱਕ ਬਿੱਲੀ ਪਾਲੀ ਹੋਈ ਸੀ। ਬਿੱਲੀ ਕੁਰਲੀ 'ਤੇ ਕੁੱਦੀ ਅਤੇ ਇੱਕੋ ਵਾਰ 'ਚ ਹੀ ਖਾ ਗਈ। ਕੋਲ ਹੀ ਗਾਹਕ ਦਾ ਕੁੱਤਾ ਖੜ੍ਹਾ ਸੀ। ਉਸ ਨੇ ਬਿੱਲੀ ਉੱਤੇ ਹਮਲਾ ਕੀਤਾ, ਉਸ ਨੂੰ ਚੀਰ-ਫਾੜ ਸੁੱਟਿਆ। ਦੁਕਾਨਦਾਰ ਨੂੰ ਗੁੱਸਾ ਆਇਆ। ਉਸ ਨੇ ਆਪਣੇ ਨੌਕਰਾਂ ਨੂੰ ਕਿਹਾ, "ਮਾਰੋ ਕੁੱਤੇ ਨੂੰ।" ਉਹਨਾਂ ਨੇ ਡੰਡੇ ਮਾਰ-ਮਾਰ ਕੁੱਤੇ ਨੂੰ ਮਾਰ ਸੁੱਟਿਆ। ਉਹ ਕੁੱਤਾ ਕੋਲ ਖੜ੍ਹੇ ਗਾਹਕ ਦਾ ਸੀ। ਗਾਹਕ ਨੂੰ ਬੜਾ ਰੰਜ ਹੋਇਆ। ਉਸ ਨੇ ਦੁਕਾਨਦਾਰ ਨੂੰ ਗਾਲ੍ਹ ਕੱਢੀ। ਗਾਲ੍ਹ ਕੱਢਣ ਦੀ ਦੇਰ ਸੀ ਕਿ ਉਹ ਦੋਵੇਂ ਜੁੱਤੀਓਂ ਜੁੱਤੀ ਹੋਏ ਪਏ। ਦੁਕਾਨਦਾਰ ਦੇ ਨਾਲ ਉਹਦੇ ਨੌਕਰ ਸਨ ਤੇ ਗਾਹਕ ਨਾਲ ਤਮਾਮ ਲੋਕ ਖੂਬ ਲੜਾਈ ਹੋਈ। ਮਨ ਨੇ ਉਸ ਮਹਾਤਮਾ ਨੂੰ ਕਿਹਾ ਕਿ ਇਹ ਮੇਰੇ ਖੇਲ ਨੇ, ਇਹ ਮੇਰੇ ਧੋਖੇ ਨੇ। ਮੈਂ ਲੋਕਾਂ ਦੇ ਮਨ ਵਿੱਚ ਇੱਛਾਵਾਂ ਪੈਦਾ ਕਰਕੇ ਉਹਨਾਂ ਨੂੰ ਮੂਰਖ ਬਣਾਉਂਦਾ ਹਾਂ। ਉਹਨਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਦੀ ਇੱਛਾਵਾਂ ਦਾ ਉਹਨਾਂ ਨੂੰ ਕੀ ਫਲ ਭੁਗਤਣਾ ਪਵੇਗਾ।